ਗੌਰ ਨਾਲ ਵੇਖ ਲਓ ਇਸ ਜਨਾਨੀ ਨੂੰ, ਕਹਿਣ ਨੂੰ ਤੇ ਦੀਪ ਦੀ ਮਾਂ ਵੇ, ਲੇਕਿਨ ਇਸਨੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਕੰਮ ਕੀਤੇ ਕਿ ਔਰਤ ਨੇ ਮਾਂ ਦਾ ਨਾਮ ਖਰਾਬ ਕਰ ਛੋੜਿਆ। ਵੈਸੇ ਤੇ ਇਸ ਔਰਤ ਨੇ ਆਪਣੀ ਜ਼ਿੰਦਗੀ 'ਚ ਬਥੇਰੀਆਂ ਗਲਤੀਆਂ ਕੀਤੀਆਂ, ਲੇਕਿਨ ਇਸ ਵਾਰ ਜੋ ਇਸਨੇ ਗਲਤੀ ਕੀਤੀ ਉਹ ਗਲਤੀ ਨਹੀਂ ਸੀ, ਗੁਨਾਹ ਸੀ। ਇਹ ਗਲਤੀ ਮਾਫੀ ਦੇਣ ਲਾਇਕ ਹੈ। ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਤਾਂ ਤੁਹਾਨੂੰ ਪਤਾ ਚੱਲ ਜਾਊਗਾ ਕਿ ਇਹ ਔਰਤ ਨੇ ਇੰਨਾ ਵੱਡਾ ਗੁਨਾਹ ਆਖਿਰ ਕਿਉਂ ਕੀਤੀ। ਅਸਲ ਤੁਹਾਨੂੰ ਦੱਸ ਦੀ ਕਿ ਇਹ ਔਰਤ ਜਿਸ ਥਾਲੀ 'ਚ ਖਾਂਦੀ ਉਸੇ 'ਚ ਛੇਦ ਕਰਦੀ ਹੈ। ਦਰਅਸਲ ਜਿਸ ਆਪਣੇ ਜਵਾਈ ਕੋਲ ਇੰਨਾ ਸਾਰਾ ਪੈਸਾ ਲੈਣ ਦੀ ਕੋਸ਼ਿਸ਼ ਕਰਦੀ ਹੈ, ਢੇਰਾਂ ਚੀਜ਼ਾਂ ਲੈਣ ਦੀ ਕੋਸ਼ਿਸ਼ ਕਰਦੀ, ਉਹਨਾਂ ਹੀ ਪਰਿਵਾਰ ਹੀ ਲੜਾਈ ਪਵਾਉਂਦੀ। ਅਸਲ ਤੁਹਾਨੂੰ ਦੱਸ ਦੀ ਕਿ ਇਸ ਔਰਤ ਨੇ ਜ਼ਿੰਦਗੀ ਸਾਰੇ ਕੰਮ ਹੀ ਲਾਲਚ ਪਿੱਛੇ ਕੀਤੀ। ਜਦ ਧੀ ਵਰਗੀ ਨੂੰਹ ਨੂੰ ਵਿਆਹ ਕੇ ਲਿਆਈ ਸੀ ਤੇ ਬਈ ਉਸ ਨੂੰ ਇੰਨਾ ਜ਼ਿਆਦਾ ਤੰਗ ਕਰਦੀ ਸੀ ਕਿ ਆਖਿਰ ਉਹ ਘਰ ਛੱਡ ਕੇ ਚਲੀ ਗਈ ਸੀ ਔਰ ਉਸਨੇ ਇਹਨਾਂ ਦੇ ਮਾਨਹਾਨੀ ਦਾ ਦਾਅਵਾ ਵੀ ਕੀਤਾ ਸੀ ਪੰਜਾਹ ਲੱਖ ਰੁਪਏ। ਦਰਅਸਲ ਜਦੋਂ ਤੁਹਾਨੂੰ ਇਸ ਜਨਾਨੀ ਦੀ ਕਰਤੂਤਾਂ ਪਤਾ ਚੱਲ ਜਾਣਗੀਆਂ ਤੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਅਸਲ ਹਮੇਸ਼ਾ ਤੋਂ ਹੀ ਇਸ ਜਨਾਨੀ ਦੀ ਇਹੋ ਜਿਹੀ ਸੋਚ ਸੀ ਕਿ ਬਈ ਇਹ ਮੇਰੇ ਬੱਚੇ ਨਹੀਂ ਹੈ, ਲੇਕਿਨ ਇਹ ਕੋਈ ਸਮਾਨ ਹੈ, ਜਦੋਂ ਮੈਂ ਇਹਨਾਂ ਨੂੰ ਵਰਤਣਗੀ ਤਾਂ ਮੈਨੂੰ ਇਸ ਦੇ ਬਦਲੇ ਕਾਫੀ ਪੈਸੇ ਮਿਲਣਗੇ, ਜਿਸ ਨੂੰ ਲੈ ਕੇ ਮੈਂ ਬਹੁਤ ਵੱਡੀ ਐਸ਼ ਕਰਾਂਗੀ। ਤੋਂ ਇਸ ਜਨਾਨੀ ਨੇ ਇਹੋ ਜਿਹੀ ਸੋਚ ਨੂੰ ਇੰਪਲੀਮੈਂਟ ਕੀਤਾ ਆਪਣੀ ਲਾਈਫ ਵਿੱਚ ਤੇ ਬਈ ਇਹ ਸਾਰੇ ਬੱਚਿਆਂ ਦੀ ਲਾਈਫ ਵਿੱਚ ਵੀ ਡਿਫਿਕਲਟੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਇਹ ਗੱਲ ਪਤਾ ਹੈ ਕਿ ਗੁਰੀ ਦੀ ਪਹਿਲੀ ਵੋਟੀ ਨਵੀ ਨੇ ਜਦੋਂ ਇਸ ਤੇ ਪਰਚਾ ਕਰਵਾਇਆ ਸੀ ਪੰਜਾਹ ਲੱਖ ਰੁਪਏ ਦੇ, ਇਹ ਕਿਸ ਕਿੱਧਰੋਂ ਆਇਆ ਇਸ ਕੋਲ ਪੈਸੇ? ਦਰਅਸਲ ਇਸ ਜਨਾਨੀ ਨੇ ਹਮੇਸ਼ਾ ਹੀ ਪੈਸੇ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਔਰ ਰਿਸ਼ਤਿਆਂ ਨੂੰ ਬਹੁਤ ਘੱਟ। ਇਸ ਜਨਾਨੀ ਲਈ ਪੈਸਾ ਸਭ ਕੁਝ ਹੈ ਔਰ ਰਿਸ਼ਤੇ ਕੁਝ ਵੀ ਨਹੀਂ ਹੈ। ਹੱਦ ਤੇ ਤਾਂ ਹੋ ਗਈ ਜਦ ਇਸਨੇ ਆਪਣੇ ਜਵਾਈ ਨੂੰ ਹੀ ਇੱਕ ਮੋਹਰਾ ਬਣਾ ਲਿਆ ਤੇ ਬਈ ਪੈਸੇ ਕਢਵਾਣੇ ਦਾ ਇੱਕ ਮਸ਼ੀਨ ਸਮਝ ਲਿਆ। ਗੁਰੀ ਦੀ ਮਾਂ ਤੇ ਸਭ ਤੋਂ ਪਹਿਲੇ ਮੁਸੀਬਤ ਆਈ ਸੀ ਤੇ ਉਹ ਆਪਣੇ ਜਵਾਈ ਅਮਰ ਕੋਲ ਹੀ ਭੱਜੀ ਸੀ ਤੇ ਬਈ ਉਸਨੇ ਆਪਣੀ ਕੁੜੀ ਨੂੰ ਭੜਕਾਇਆ, ਦੀਪ ਨੂੰ ਕਿਹਾ ਕਿ ਬਈ ਅਸੀਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਚੁੱਕੇ ਹਾਂ, ਨਵੀ ਨੇ ਸਾਡੇ ਉੱਤੇ ਪੰਜਾਹ ਲੱਖ ਦਾ ਮਾਨਹਾਨੀ ਦਾ ਦਾਅਵਾ ਕੀਤਾ, ਅਗਰ ਅਸੀਂ ਨਹੀਂ ਦਿੱਤੇ ਤੇ ਸਾਨੂੰ ਜੇਲ੍ਹ ਹੀ ਜਾਣਾ ਪਊਗਾ। ਇਹ ਗੱਲ ਨੂੰ ਲੈ ਕੇ ਦੀਪ ਨੇ ਕਿਵੇਂ ਵੀ ਅਮਰ ਨੂੰ ਮਨਾ ਲਿਆ ਕਿ ਬਈ ਤੁਸੀਂ ਪੈਸੇ ਦੇ ਦਿਓ, ਇਹ ਲੋਕ ਮੋੜ ਦੇਣਗੇ ਤੁਹਾਨੂੰ ਇਹ ਪੈਸੇ। ਲੇਕਿਨ ਅਮਰ ਨੇ ਕਿਹਾ ਕਿ ਬਈ ਮੇਰੇ ਅਕਾਊਂਟ 'ਚ ਹੁਣ ਪੰਜੀ ਲੱਖ ਰੁਪਏ ਹਨ, ਪੰਜੀ ਲੱਖ ਤੁਸੀਂ ਖੁਦ ਅਰੇਂਜ ਕਰ ਲੈਣਾ। ਲੇਕਿਨ ਉਸੇ ਟਾਈਮ ਅਮਰ ਦੀ ਮੰਮੀ ਤੇ ਅਮਰ ਦੀ ਭੈਣ ਕਿਰਨ ਉੱਥੇ ਪਹੁੰਚ ਜਾਂਦੀ ਏ ਤੇ ਅਮਰ ਦੀ ਮਾਂ ਕਹਿੰਦੀ ਕਿ ਬਈ ਸਾਡੇ ਕੋਲ ਕੀ ਪੈਸਾ ਫੋਕਟ ਦਾ ਵੇ, ਅਸੀਂ ਕੀ ਹਰਾਮ ਦਾ ਪੈਸਾ ਕਮਾਇਆ ਹੋਇਆ ਹੈ, ਇਹਨਾਂ ਨੂੰ ਕਿਹੋ ਕਿ ਬਈ ਆਪਣੀ ਮੁਸੀਬਤਾਂ ਖੁਦ ਹੀ ਨਿਬੇੜ ਲਵਣ। ਅਮਰ ਦੀ ਮੰਮੀ ਨੇ ਇਹ ਗੱਲ ਤੱਕ ਵੀ ਕਹਿ ਦਿੱਤੀ ਸੀ ਕਿ ਅਗਰ ਤੂਨੇ ਇਹਨਾਂ ਪੰਜੀ ਲੱਖ ਰੁਪਏ ਦਿੱਤਾ ਤੇ ਜੋ ਮੇਰੀ ਤੇ ਕਿਰਨ ਦੀ ਪ੍ਰਾਪਰਟੀ ਉਹ ਆਪਾਂ ਤੈਨੂੰ ਨਹੀਂ ਦੇਵਾਂਗੇ। ਹੁਣ ਤੁਸੀਂ ਸੋਚ ਕੇ ਵੇਖੋ ਕਿ ਦੀਪ ਦੀ ਮਾਂ ਕਿੰਨੀ ਜ਼ਿਆਦਾ ਸ਼ਾਤਿਰ ਸੀ। ਇੱਕ ਤੇ ਆਪਣੇ ਜਵਾਈ ਕੋਲ ਪੈਸੇ ਕਢਵਾਉਂਦੀ ਸੀ, ਦੂਸਰਾ ਆਪਣੇ ਇਸਦੇ ਵੱਡੇ ਭਰਾ ਯਾਨੀ ਅਮਰ ਦੇ ਵੱਡੇ ਭਰਾ ਦੇਵ ਨੂੰ ਬਾਹਰ ਇਸੀ ਲਈ ਕਢਵਾਇਆ ਕਿ ਭਈ ਪੂਰੇ ਪੈਸਿਆਂ ਤੇ ਅਮਰ ਦਾ ਰਾਜ ਹੋਵੇ ਔਰ ਜਦੋਂ ਮੈਂ ਚਾਹਾਂ ਤੇ ਮੇਰੀ ਧੀ ਦੇ ਥਰੂ ਮੈਨੂੰ ਪੈਸੇ ਮਿਲਦੇ ਰਹਿਣ। ਅਮਰ ਦੀ ਮੰਮੀ ਨੇ ਇਹ ਤੱਕ ਗੱਲ ਅਮਰ ਨੂੰ ਕਹੀ ਕਿ ਤੂੰ ਪਾਗਲ ਹੋ ਗਿਆ, ਤੂੰ ਇਸਦੀ ਪੰਜੀ ਲੱਖ ਦੀ ਮਦਦ ਕਰਦਾ ਹੈ। ਜਦੋਂ ਤੂੰ ਜਦੋਂ ਦੇਵ ਬਾਹਰ ਨਿਕਲਿਆ ਸੀ ਇਸ ਘਰ ਤੋਂ ਤਾਂ ਇਸ ਜਨਾਨੀ ਨੇ ਤੈਨੂੰ ਇੱਕ ਰੁਪਏ ਦੀ ਵੀ ਮਦਦ ਅਮਰ ਦੀ ਨਹੀਂ ਕਰਨੇ ਦਿੱਤੀ ਸੀ ਔਰ ਖਾਲੀ ਹੱਥ ਤੋਂ ਬਾਹਰ ਨਿਕਲਿਆ ਸੀ। ਹੁਣ ਤੁਹਾਨੂੰ ਇਹ ਵੀ ਦੱਸ ਦੀ ਕਿ ਬਈ ਇਹ ਜਨਾਨੀ ਨੇ ਇਹੋ ਜਿਹੀ ਕਿਹੜੀ ਗਲਤੀ ਕੀਤੀ ਜਿਸ ਲਈ ਕੋਈ ਵੀ ਮਾਫੀ ਨਹੀਂ ਹੈ। ਦਰਅਸਲ ਜਦੋਂ ਦੇਵ ਵੀਰਾ ਜਦੋਂ ਹਸਪੀਟਲ ਵਿੱਚ ਐਡਮਿਟ ਸੀ ਤੇ ਨਾਲ ਮਿੰਦੋ ਵੀ ਸੀ ਤੇ ਹਮ।
ਜਦੋਂ ਅਮਰ ਵੀ ਵੇਖਣੇ ਵੀ ਗਿਆ ਸੀ ਤੇ ਬਈ ਦੇਵ ਨੂੰ, ਤੇ ਬਈ ਇਸੀ ਸੱਸ ਨੇ ਹਮੇਸ਼ਾ ਹੀ ਮਨਾ ਕੀਤਾ ਕਿ ਬਈ ਆਪਣੇ ਭਰਾ ਦੇਵ ਕੋਲ ਨਾ ਜਾਇਆ ਕਰ, ਉਹ ਬੜਾ ਹੀ ਮਤਲਬੀ ਤੇ ਖੁਦਗਰਜ਼ ਇਨਸਾਨ ਹੈ, ਉਹ ਤੈਨੂੰ ਇੱਕ ਕੱਖ ਵੀ ਨਹੀਂ ਦੇਣਾ ਚਾਹੁੰਦਾ ਔਰ ਸਾਰਾ ਪੈਸਾ ਆਪਣੇ ਕੋਲ ਰੱਖਣਾ ਚਾਹੁੰਦਾ। ਦਰਅਸਲ ਤੁਸੀਂ ਇਸ ਜਨਾਨੀ ਜਰਾ ਚਲਾਕੀਆਂ ਵੇਖੋ, ਜਿਵੇਂ ਵਕਤ ਉਸਨੂੰ ਫੇਵਰੇਬਲ ਲੱਗਦਾ ਉਸ ਪਾਸੇ ਟੱਪ ਜਾਂਦੀ ਔਰ ਜਦੋਂ ਇਸ ਪਾਸੇ ਉਸਨੂੰ ਵਕਤ ਲੱਗਦਾ ਉਹ ਇਸ ਪਾਸੇ ਟੱਪ ਜਾਂਦਾ। ਜਦੋਂ ਇਸ ਨੂੰ ਲੱਗਿਆ ਕਿ ਅਮਰ ਕੋਲ ਜ਼ਿਆਦਾ ਪਾਵਰ ਹੈ ਤਾਂ ਇਸਨੇ ਅਮਰ ਦਾ ਫੇਵਰ ਲਿੱਤਾ, ਲੇਕਿਨ ਹੁਣ ਜਦ ਸਿਚੁਏਸ਼ਨ ਦੇਖੀ ਕਿ ਬਈ ਦੇਵ ਦੇ ਹੱਥ ਵਿੱਚ ਗੱਡੀਆਂ ਦਾ ਸ਼ੋਰੂਮ ਹੈ, ਹੁਣ ਦੇਵ ਦੇ ਸਾਹਮਣੇ ਹੀ ਅਮਰ ਦੀ ਬੁਰਾਈ ਕੀਤੀ, ਉਸਨੂੰ ਕਿਹਾ ਕਿ ਉਹ ਗੁੰਡਾ ਵੇ, ਉਸਨੂੰ ਕਿਹਾ ਕਿ ਮੇਰੀ ਧੀ ਨੂੰ ਥੱਪੜ ਮਾਰਿਆ, ਉਸਨੂੰ ਕੋਈ ਅਕਲ ਨਹੀਂ ਹੈ। ਸੋਚ ਸਕਦੇ ਹੋ ਕਿ ਕਿੰਨੀ ਵੱਡੀ ਲਾਲਚੀ ਔਰਤ ਹੈ। ਜਦ ਵਕਤ ਆਇਆ ਤੇ ਇਸਨੇ ਗਧੇ ਨੂੰ ਵੀ ਬਾਪ ਬਣਾ ਲਿਆ। ਜਿਸ ਆਦਮੀ ਨੂੰ ਧੱਕੇ ਮਾਰ ਕੇ ਬਾਹਰ ਕਢਵਾਇਆ ਸੀ ਆਪਣੇ ਛੋਟੇ ਭਰਾ ਕੋਲੋਂ, ਅੱਜ ਉਸਦੇ ਹੀ ਗੁਣਗਾਨ ਗਾ ਰਹੀ ਹੈ। ਔਰ ਜੋ ਆਪਣੇ ਜਵਾਈ ਦੀ ਸਿਫਤਾਂ ਕਰਦੇ ਹੋਏ ਨਹੀਂ ਥੱਕਦੀ ਸੀ ਆਪਣੀ ਧੀ ਸਾਹਮਣੇ, ਅੱਜ ਉਸ ਜਵਾਈ ਦੀ ਕੀ ਹਾਲਤ ਕਰ ਰਹੀ ਹੈ। ਨਾਲੇ ਸੋਚਣੇ ਵਾਲੀ ਗੱਲ ਹੈ ਕਿ ਬਈ ਜਿਸ ਮਾਂ ਨੇ ਆਪਣੇ ਧੀ ਤੇ ਪੁੱਤ ਨੂੰ ਨਹੀਂ ਛੱਡਿਆ, ਉਹਨਾਂ ਨੂੰ ਲਾਲਚ ਦਾ ਸਮਾਨ ਬਣਾ ਛੋੜਿਆ, ਉਹ ਆਪਣੇ ਜਵਾਈ ਦਾ ਕੀ ਸੋਚੇਗੀ? ਮਤਲਬ ਜੋ ਆਪਣੇ ਬੱਚਿਆਂ ਦੀ ਨਹੀਂ ਹੋ ਸਕੀ, ਉਹ ਆਪਣੇ ਜਵਾਈ ਦੀ ਕੀ ਹੋਵੇਗੀ? ਉਹ ਕਹਿੰਦੇ ਨਾ ਕਿ ਇੱਕ ਗੰਦੀ ਮਛਲੀ ਸਾਰੇ ਤਾਲਾਬ ਨੂੰ ਖਰਾਬ ਕਰਦੀ ਏ। ਦੀਪ ਦੀ ਮੰਮੀ ਦਾ ਵੀ ਕੋਈ ਇਹੋ ਜਿਹਾ ਹੀ ਹਾਲ ਹੈ। ਪਹਿਲੇ ਇਸਨੇ ਆਪਣੇ ਪੁੱਤ ਦਾ ਘਰ ਵੱਢਿਆ, ਫਿਰ ਉਸ ਤੋਂ ਬਾਅਦ ਇਸਨੇ ਆਪਣੀ ਧੀ ਦਾ ਘਰ ਵੱਢਿਆ, ਫਿਰ ਉਸ ਤੋਂ ਬਾਅਦ ਇਸਨੇ ਆਪਣੇ ਸਹੁਰੇ ਪਰਿਵਾਰ ਹੀ ਲਫੜੇ ਲੜਾਈਆਂ ਕਰਵਾਈਆਂ। ਤੁਸੀਂ ਜਾਣਦੇ ਹੋ ਕਿ ਇਸ ਦੇ ਪਿੱਛੇ ਇਸ ਔਰਤ ਦਾ ਮਕਸਦ ਕੀ ਸੀ? ਇਹ ਚਾਹੁੰਦੀ ਸੀ ਕਿ ਬਈ ਮੇਰੀ ਧੀ ਉਸ ਘਰ ਵਿੱਚ ਰਾਣੀ ਬਣ ਕੇ ਰਵੇ ਤੇ ਪੂਰਾ ਰਾਜ ਉਸਦਾ ਰਵੇ ਤੇ ਪੂਰਾ ਸ਼ਾਸਨ ਤੇ ਪੂਰਾ ਪੈਸਾ ਉਸਦੇ ਹੱਥ ਵਿੱਚ ਰਵੇ ਤੇ ਜਦੋਂ ਜਦੋਂ ਮੈਂ ਚਾਹਾਂ ਤੇ ਉਹ ਖਜ਼ਾਨਾ ਖਾਲੀ ਕਰਕੇ ਮੇਰੀ ਲੋੜਾਂ ਪੂਰੀ ਕਰਦੀ ਰਵੇ। ਲੇਕਿਨ ਦੀਪ ਦੀ ਮੰਮੀ ਇਹ ਨਹੀਂ ਜਾਣਦੀ ਕਿ ਦੂਸਰਿਆਂ ਦਾ ਘਰ ਬਰਬਾਦ ਕਰਕੇ ਆਪਣਾ ਘਰ ਕਦੀ ਵੀ ਆਬਾਦ ਨਹੀਂ ਹੁੰਦਾ। ਲੋਕਾਂ ਦਾ ਕਹਿਣਾ ਹੈ ਕਿ ਇਹ ਸ਼ਤਰੰਜਾ ਤਾਂ ਹੀ ਇਹ ਜਨਾਨੀ ਖੇਲਦੀ ਕਿ ਇਸਦਾ ਆਦਮੀ ਕੈਨੇਡਾ ਰਹਿੰਦਾ ਹੈ। ਅਗਰ ਅੱਜ ਉਹ ਆਪਣੀ ਵਾਈਫ ਦੇ ਨਾਲ ਰਹਿੰਦਾ ਤੇ ਇਹੋ ਜਿਹੀ ਕਰਤੂਤਾਂ ਸ਼ਾਇਦ ਇਹ ਜਨਾਨੀ ਕਰਨ ਵਿੱਚ ਕਾਮਯਾਬ ਨਾ ਹੁੰਦੀ। ਦਰਅਸਲ ਦੀਪ ਦੇ ਮਾਂ ਤੇ ਪਿਓ ਵਿੱਚ ਫਰਕ ਵੇਖ ਲਓ। ਉਸਦਾ ਪਿਓ ਉਹਨੂੰ ਸਿਖਾਉਂਦਾ ਕਿ ਘਰ ਕਿਵੇਂ ਵਸਾਣਾ ਤੇ ਉਸਦੀ ਮਾਂ ਉਸਨੂੰ ਸਿਖਾਉਂਦੀ ਘਰ ਕਿਵੇਂ ਵੱਢਣਾ। ਤੁਸੀਂ ਦੀਪ ਦੀ ਮੰਮੀ ਦੀ ਸੋਚ ਤੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਅੱਜ ਦੇ ਵੀਡੀਓ 'ਚ ਬਸ ਇੰਨਾ।